ਸਲਤਨਤ ਦਾ ਬਾਦਸ਼ਾਹ ਔਰੰਗਜ਼ੇਬ ਗੁਰਾਂ ਨਾਲ ਵੈਰ ਕਮਾਉਂਦਾ ਹੈ। ਇਹਦੇ ਪੱਖ ਵਿੱਚ ਪੀਰ ਖਾਲੂ, ਬਾਈ ਧਾਰ ਦੇ ਪਹਾੜੀ ਰਾਜੇ ਖਲੋ ਗਏ। ਰਲ ਮਿਲ ਕਰਕੇ ਅਨੰਦਾਂ ਦੀ ਪੁਰੀ ਨੂੰ ਤਕਰੀਬਨ ਉੱਤਰੀ ਭਾਰਤ ਦੀ ਸਾਰੀ ਫੌਜ ਨੇ 1761 ਬਿਕਰਮੀ ਸੰਮਤ, 1704 ਈਸਵੀ ਮਈ ਦੇ ਮਹੀਨੇ ਘੇਰਾ ਪਾਉਣਾ ਕੀਤਾ। ਲਾਹੌਰ ਦਾ ਨਵਾਬ ਜ਼ਬਰਦਸਤ ਖਾਂ, ਸੂਬਾ ਸਰਹੰਦ ਨਾਜ਼ਮ ਵਜ਼ੀਰ ਖਾਂ, ਜਲੰਧਰ ਦਾ ਨਵਾਬ, ਜੰਮੂ ਦਾ ਸੂਬਾ, ਮੁਲਤਾਨ ਦਾ ਸੂਬਾ, ਕਸੂਰ ਦਾ ਨਵਾਬ, ਮਲੇਰਕੋਟਲੇ ਵਾਲੇ ਨਵਾਬ ਭੀਮ ਚੰਦ ਤੇ ਬਾਈ ਧਾਰ ਦੇ ਰਾਜਿਆਂ ਅਨੰਦਪੁਰ ਨੂੰ ਘੇਰਿਆ, ਨਾਲ ਗੁੱਜਰ, ਰੰਗੜ, ਲੁਟੇਰੇ ਰਲ ਗਏ। ਅੱਲਾ ਯਾਰ ਖਾਂ ਲਿਖਦਾ ਹੈ, "अदा की फौज के ना शुमारो हिसाब थे, सरकारे फौज एक नहीं दो नवाब थे। राजे कई पहाड़ के हमरकाब थे, सिंघों से बिश्त चंद यह शैखो शाब थे।" 10,000 ਸੂਰਮਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਅਨੰਦਾਂ ਦੀ ਪੁਰੀ ਤੇ ਘੇਰਾ 20 ਗੁਣਾ ਪੈਂਦਾ, ਭਾਵ 2 ਲੱਖ ਤੋਂ ਉੱਤੇ ਫੌਜ ਹੈ ਦੁਸ਼ਮਣਾਂ ਦੀ। 7 ਮਹੀਨੇ ਯੁੱਧ ਚੱਲਿਆ ਹੈ। ਰਾਸ਼ਨ ਪਾਣੀ ਕਿਲੇ ਵਿੱਚ ਜਾਣਾ ਬੰਦ ਹੈ। ਮੁਗਲੀਆ ਸਲਤਨਤ ਬਾਈ ਧਾਰ ਦੇ ਰਾਜਿਆਂ ਦੀ ਫੌਜ ਘੇਰ ਕੇ ਅਨੰਦਪੁਰ ਨੂੰ ਬੈਠੀ ਹੈ ਤੇ ਦੂਰੀ ਇੰਨੀ ਕੁ ਹੈ ਜਿੱਥੋਂ ਤੱਕ ਕਿਲੇ ਦੇ ਅੰਦਰੋਂ ਤੀਰ ਨਾ ਮਾਰ ਕਰੇ, ਗੋਲੀ ਨਾ ਮਾਰ ਕਰੇ। ਸੋਚਦੇ ਨੇ ਲੜ ਕੇ ਜਿੱਤਿਆ ਨਹੀਂ ਜਾ ਸਕਦਾ ਗੁਰੂ ਕਿਆਂ ਨੂੰ, ਭੁੱਖੇ ਪਿਆਸੇ ਰਹਿਣਗੇ, ਭੁੱਖ ਨਾਲ ਕਮਜ਼ੋਰ ਹੋਣਗੇ ਤੇ ਫਿਰ ਢਾਹ ਲਵਾਂਗੇ। ਪਰ ਹੁਣ ਮੁਸ਼ਕਲ ਇਹ ਹੈ, ਪਹਾੜੀ ਇਲਾਕਾ ਬਰਬਾਦ ਹੋ ਗਿਆ ਹੈ। ਪਹਿਲਾਂ ਗਰਮੀਆਂ ਦੀ ਮਾਰ ਫੌਜ ਨੇ ਝੱਲੀ, ਫੇਰ ਵਰਖਾ ਦੀ, ਬਰਸਾਤਾਂ ਦੀ ਮਾਰ ਚ ਰੋਗ ਪੈਦਾ ਹੋਏ ਤੇ ਫਿਰ ਹੁਣ ਪੋਹ ਦੀ ਮਾਰ ਹੈ, ਠੰਡ ਦੀ ਮਾਰ ਹੈ। ਤੋ ਜਦੋਂ ਜਾਪਣ ਲੱਗ ਪਿਆ ਨਾਜ਼ਮ ਵਜ਼ੀਰ ਖਾਂ ਨੂੰ, ਭੀਮ ਚੰਦ ਨੂੰ ਵੀ ਸਾਡੀ ਫੌਜ ਨੇ ਬਗਾਵਤ ਕਰ ਦੇਣੀ ਹੈ, ਹਥਿਆਰ ਸੁੱਟ ਦੇਣੇ ਨੇ, ਕਿਸੇ ਤਰ੍ਹਾਂ ਛਲ ਕਪਟ ਕਰਕੇ ਗੁਰੂ ਕਿਆਂ ਨੂੰ ਅਨੰਦਪੁਰ ਚੋਂ ਬਾਹਰ ਕੱਢੀਏ ਤੇ ਫਿਰ ਪਿੱਠ ਤੇ ਵਾਰ ਕਰੀਏ। ਇਹਦੇ ਲਈ ਔਰੰਗਜ਼ੇਬ ਦੀ ਕੁਰਾਨੇ ਕਸਮ ਆਉਂਦੀ ਹੈ। ਖਵਾਜਾ ਮਹਿਮੂਦ ਲੈ ਕੇ ਆਉਂਦਾ, ਜੋ ਬਹੁਤ ਵੱਡਾ ਜਰਨੈਲ ਹੈ ਦਿੱਲੀ ਪੱਤ ਦਾ। ਦੂਸਰਾ ਬਾਈ ਧਾਰ ਦੇ ਰਾਜਿਆਂ ਵੱਲੋਂ ਪੰਮਾ ਪੁਰੋਹਿਤ ਇੱਕ ਆਟੇ ਦੀ ਗਊ ਬਣਾਉਂਦਾ ਹੈ, ਇੱਕ ਛੁਰੀ ਰੱਖਦਾ ਹੈ ਥਾਲ ਦੇ ਵਿੱਚ, ਇਹ ਕਸਮ ਉਠਾਈ ਜਾਂਦੀ ਹੈ ਗਊ ਦੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇਹ ਆਖਿਆ ਜਾਂਦਾ, ਮਹਾਰਾਜ, ਰਸਤਾਂ ਬਸਤਾਂ ਤੁਹਾਡੀਆਂ ਮੁੱਕ ਗਈਆਂ, ਤੁਹਾਡੇ ਸਿੰਘ ਪੱਤੇ ਖਾ ਕੇ ਗੁਜ਼ਾਰਾ ਕਰਦੇ, ਰੁੱਖਾਂ ਦਾ ਸੱਕ ਪਾਣੀ ਚ ਉਬਾਲ ਕੇ ਪਾਣੀ ਪੀ ਕੇ ਗੁਜ਼ਾਰਾ ਕਰ ਰਹੇ ਨੇ। ਪਹਾੜੀ ਇਲਾਕਾ ਬਰਬਾਦ ਹੋ ਗਿਆ ਹੈ, ਲੋਕ ਦੁਖੀ ਨੇ। ਤੁਸੀਂ ਫਕੀਰ ਹੋ, ਅਨੰਦਪੁਰ ਛੱਡ ਜਾਓ, ਅਸੀਂ ਕਸਮ ਉਠਾਉਨੇ ਆਂ, ਤੁਹਾਡੀ ਵਾ ਵੱਲ ਨਹੀਂ ਵੇਖਾਂਗੇ, ਤੁਸੀਂ ਵੀ ਕਿਨਾਰਾ ਕਰੋ ਤੇ ਅਸੀਂ ਵੀ ਕਿਨਾਰਾ ਕਰੀਏ ਅਨੰਦਪੁਰ ਤੋਂ।
ਹੁਣ ਮਹਾਰਾਜ ਜਾਣਦੇ ਸਨ ਵੀ ਇਹ ਕਪਟੀ ਹੈ ਮੁਗਲੀਆ ਸਲਤਨਤ ਔਰ ਇਹਦੇ ਸਿਪਾਹੀ, ਬਾਈ ਧਾਰ ਦੇ ਰਾਜਿਆਂ ਦਾ ਵੀ ਭਰੋਸਾ ਕੋਈ ਨਹੀਂ। ਬਿਨ ਬੋਲਿਆਂ ਸਭ ਕੁਝ ਜਾਣਦਾ, He knows the condition of your innermost. ਤੇਰੇ ਅੰਦਰ ਕੀ ਚੱਲਦਾ ਹੈ, ਗੁਰੂ ਗੋਬਿੰਦ ਸਿੰਘ ਜਾਣਦਾ ਹੈ, ਕਿਉਂਕਿ ਜੋਤ ਸਰੂਪ ਹੈ, ਤੇਰੇ ਅੰਦਰ ਜੋਤ ਉਹਦੀ ਟਿਕੀ ਹੋਈ ਹੈ। ਕੋਈ ਖਾਨਾ ਇਦਾਂ ਦਾ ਨਹੀਂ ਜਿਹੜਾ ਗੁਪਤ ਹੈ ਗੁਰੂ ਕੋਲੋਂ। ਲੋਕਾਂ ਤੋਂ ਮਾੜੀ ਕਰਤੂਤ ਛੁਪਾਈ ਜਾ ਸਕਦੀ ਹੈ, ਗੁਰੂ ਕੋਲੋਂ ਨਹੀਂ ਕੁਝ ਵੀ ਛਿਪਿਆ। ਮਹਾਰਾਜ ਕਿਲ੍ਹਾ ਨਹੀਂ ਛੱਡਣਾ ਚਾਹੁੰਦੇ, ਸਿੰਘਾਂ ਨੇ ਜ਼ੋਰ ਪਾਇਆ, ਦੇਖੋ ਗੁਰਦੇਵ, 7 ਮਹੀਨੇ ਇਹ ਯੁੱਧ ਲੜਦਿਆਂ ਹੋ ਗਏ ਨੇ ਤੇ ਤਕਰੀਬਨ 3 ਸਾਲ ਤੋਂ ਜੰਗਾਂ ਯੁੱਧਾਂ ਵਿੱਚ ਰੁੱਝੇ ਆਂ, ਕਿਤੇ ਮਹੀਨਾ ਆਰਾਮ ਮਿਲਦਾ, ਫਿਰ ਹਮਲਾ ਹੋ ਜਾਂਦਾ, ਹੱਥਾਂ 'ਚ ਛਾਲੇ ਪਏ ਨੇ, ਸਰੀਰ ਕਮਜ਼ੋਰ ਹੋ ਗਿਆ। ਇਹ ਠੀਕ ਹੈ, ਤੁਹਾਡੀ ਕਿਰਪਾ ਹੈ, ਮਨ ਕਮਜ਼ੋਰ ਨਹੀਂ ਪਿਆ, ਪਰ ਇੱਥੇ ਫੈਸਲਾ ਠੀਕ ਹੋ ਰਿਹਾ ਹੈ। ਆਪਾਂ ਆਨੰਦਪੁਰ ਛੱਡਣਾ ਹੈ, ਮੁਗਲ ਬਾਈ ਧਾਰ ਦੇ ਰਾਜਾ ਵੀ ਲੜਾਈ ਤੋਂ ਕਿਨਾਰਾ ਚਾਹੁੰਦੇ ਨੇ, ਧਰਮ ਬਚ ਰਿਹਾ, ਚੱਲੀਏ ਆਨੰਦਪੁਰ ਛੱਡ ਕੇ, ਕਦੇ ਸਮਾਂ ਬਣੇਗਾ ਤੇ ਆ ਕੇ ਫਿਰ ਆਨੰਦਪੁਰ ਦਾ ਹਾਲ ਜਾਣਾਂਗੇ। ਮਹਾਰਾਜ ਚਾਹੁੰਦੇ ਨਹੀਂ ਸਨ ਆਨੰਦਪੁਰ ਛੱਡਣਾ, ਪਰ ਜਿਵੇਂ ਬੱਚੇ ਦੀ ਜਿੱਦ ਅੱਗੇ ਮਾਪਿਆਂ ਨੂੰ ਝੁਕਣਾ ਪੈਂਦਾ ਹੈ। ਗੁਰਦੇਵ ਮੰਨ ਤੇ ਗਏ, ਨਾਲ ਇਹ ਆਖਿਆ ਸੀ, ਕਿਤੇ ਰੁਕ ਜਾਂਦੇ ਨਾ ਹਫ਼ਤਾ ਖੰਡ, ਰਾਜ ਖਾਲਸੇ ਦਾ ਹੋਣਾ ਸੀ। ਫੌਜਾਂ ਭੁੱਖੀਆਂ ਤਿਹਾਈਆਂ ਬਗਾਵਤ ਕਰਨ ਲਈ ਤਿਆਰ ਸਨ। 2-2.5 ਲੱਖ ਸਿਪਾਹੀ ਦਾ ਰਾਸ਼ਨ ਕਿੱਥੋਂ ਆਵੇ ਰੋਜ਼? ਮੁਸ਼ਕਲ ਮੁਗਲਾਂ ਨੂੰ ਵੀ ਬੜੀ ਸੀ। ਸਿੰਘਾਂ ਆਖਿਆ, ਮਹਾਰਾਜ, 7 ਦਿਨ ਤੇ ਬੜੇ ਨੇ, ਇੱਕ ਦਿਨ ਵੀ ਰੁਕਿਆ ਨਹੀਂ ਜਾਂਦਾ ਹੁਣ। ਸਹਿ ਸੁਭਾਅ ਬਚਨ ਹੋਇਆ, ਪੇਸ਼ੀਨਗੋਈ, ਭਵਿੱਖਿਅਤ ਵਾਕ ਨਿਕਲੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਚੋਂ, ਕਿਉਂਕਿ ਉਹ ਜਾਣਦੇ ਨੇ ਅੱਗੇ ਪਿੱਛੇ ਕੀ ਹੋਣਾ ਹੈ। ਕਹਿੰਦੇ, ਇੱਕ ਹਫ਼ਤੇ 'ਚ ਇੰਨਾ ਕੁ ਨੁਕਸਾਨ ਉਠਾਉਣਾ ਪਵੇਗਾ ਜਿਹਦੀ ਰਿਕਵਰੀ ਨਹੀਂ ਹੋਵੇਗੀ। ਇਤਿਹਾਸ ਗਵਾਹ ਹੈ, 6 ਪੋਹ ਦੀ ਰਾਤ ਤੋਂ 13 ਪੋਹ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਰਾ ਹੀ ਪਰਿਵਾਰ ਸ਼ਹੀਦ ਹੋ ਗਿਆ ਸੀ। ਖੈਰ, ਅਨੰਦਪੁਰ ਦਾ ਕਿਲ੍ਹਾ ਛੱਡਿਆ ਜਾਂਦਾ ਹੈ 6 ਪੋਹ ਦੀ ਰਾਤ 1761 ਬਿਕਰਮੀ ਸੰਮਤ ਨੂੰ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ ਸੀ ਨਾ ਅਨੰਦਪੁਰ, ਗੁਰਦੁਆਰਾ ਸੀਸਗੰਜ ਹੈ ਜਿੱਥੇ, ਇੱਥੇ ਮੱਥਾ ਟੇਕਿਆ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ ਉਦਾਸੀਨ ਸੰਪਰਦਾਇ ਦੇ ਮਹਾਤਮਾ ਬਾਬਾ ਗੁਰਬਖਸ਼ ਦਾਸ ਨੂੰ ਸੇਵਾ ਸੌਂਪ ਕੇ ਗੁਰਧਾਮਾਂ ਦੀ ਆਪ ਮਹਾਰਾਜ ਚੱਲ ਪੈਂਦੇ ਨੇ। ਹੱਥੀਂ ਕੱਖਾਂ ਦੀ ਕੁੱਲੀ ਬਣਾਈ ਹੋਵੇ ਨਾ, ਉਹ ਵੀ ਛੱਡਣੀ ਔਖੀ ਹੈ। ਇਹ ਖਾਲਸੇ ਦੀ ਜਨਮ ਭੂਮੀ ਸੀ, ਹੱਥੀਂ ਉਸਾਰਿਆ ਅਨੰਦਪੁਰ ਸੀ।
ਜਦੋਂ ਛੱਡ ਕੇ ਤੁਰਦੇ ਨੇ ਤੇ ਵਾਰ-ਵਾਰ ਸਿੰਘ ਪਿੱਛੇ ਵੇਂਹਦੇ ਨੇ, ਸਾਹਿਬਜ਼ਾਦੇ ਪਿੱਛੇ ਨੂੰ ਵੇਂਹਦੇ ਨੇ। ਇੱਥੇ ਬਚਪਨ ਗੁਜ਼ਰ ਰਿਹਾ ਸੀ ਸਾਹਿਬਜ਼ਾਦਿਆਂ ਦਾ, ਇੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਪਨ ਗੁਜ਼ਰਿਆ ਸੀ। ਇਹਦੇ ਨਾਲ ਯਾਦਾਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਵੀ ਜੁੜੀਆਂ ਸਨ। ਤੇ ਪੁੱਛਿਆ ਮਹਾਰਾਜ ਕੋਲੋਂ ਸਾਹਿਬਜ਼ਾਦਿਆਂ, ਬਾਪੂ ਜੀ, ਕਦੇ ਫਿਰ ਅਨੰਦਪੁਰ ਆਵਾਂਗੇ? ਕਦੇ ਇਹ ਰੌਣਕਾਂ ਫਿਰ ਪ੍ਰਫੁੱਲਤ ਹੋਣਗੀਆਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਜਦੋਂ ਹਰ ਸਾਲ ਹੋਲੇ ਮਹੱਲੇ ਤੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਮੇਰੇ ਸਿੰਘ ਇੱਥੇ ਆ ਕੇ ਮਹੱਲਾ ਕੱਢਿਆ ਕਰਨਗੇ, ਉਦੋਂ ਆਨੰਦਾਂ ਦੀ ਪੁਰੀ ਅੰਦਰ ਵੈਸੀਆਂ ਹੀ ਰੌਣਕਾਂ ਪ੍ਰਗਟ ਹੋਣਗੀਆਂ ਜੈਸੀਆਂ ਸਾਡੇ ਸਮੇਂ ਸਨ। ਇਹ ਵਾਰ ਹੈ ਆਨੰਦਾਂ ਦੀ ਪੁਰੀ ਨੂੰ। ਸਿੱਖ ਧਰਮ ਵਿੱਚ ਬਹੁਤ ਅਗੰਮੀ ਸਮਾਗਮ ਹੁੰਦੇ ਨੇ, ਲੱਖਾਂ ਦਾ ਇਕੱਠ ਹੁੰਦਾ ਕਈ ਸਮਾਗਮਾਂ ਤੇ, ਪਰ ਅੱਜ ਵੀ ਹੋਲੇ ਮਹੱਲੇ ਤੋਂ ਵੱਡਾ ਸਮਾਗਮ ਸਿੱਖ ਜਗਤ 'ਚ ਕੋਈ ਨਹੀਂ ਹੈ। ਇੱਕ ਹਫ਼ਤੇ ਦੇ ਵਿੱਚ 1.25 ਕਰੋੜ ਦੇ ਇਰਦ ਗਿਰਦ ਸੰਗਤ ਆਉਣ ਜਾਣ ਵਿੱਚ ਭੁਗਤਦੀ ਹੈ, ਜੋ ਸੈਂਸਸ ਹੁੰਦਾ ਹੈ। ਦੂਸਰੇ ਨੰਬਰ ਤੇ ਵੱਡਾ ਜੋੜ ਮੇਲਾ ਹੁੰਦਾ ਫਤਿਹਗੜ੍ਹ ਸਾਹਿਬ ਦਾ, 50-60 ਲੱਖ ਦੇ ਕਰੀਬ ਹਫ਼ਤੇ 'ਚ ਸੰਗਤ ਭੁਗਤ ਜਾਂਦੀ ਹੈ। ਬਾਕੀ ਹੋਰ ਵੀ ਬੜੇ ਸਮਾਗਮ ਨੇ, ਪਰ ਉਰਾਂ ਉਰਾਂ ਨੇ ਇਕੱਠ ਦੇ ਵਿੱਚ। ਕੀਰਤਪੁਰ ਸਾਹਿਬ ਨਮਸਕਾਰ ਕੀਤੀ ਤੇ ਸਰਸਾ ਦੇ ਕੰਢੇ 7 ਪੋਹ ਦੇ ਅੰਮ੍ਰਿਤ ਵੇਲੇ ਗੁਰੂ ਪਰਿਵਾਰ ਪਹੁੰਚ ਗਿਆ। ਚਾਰ ਤਰਫੋਂ ਘੇਰਾ ਪਿਆ ਗੁਰੂ ਨੂੰ। ਇੱਕ ਤਰਫ ਤੋਂ ਮੁਗਲੀਆ ਸਲਤਨਤ 22 ਧਾਰ ਦੇ ਰਾਜੇ ਕਸਮਾਂ ਤੋੜ ਕੇ ਆ ਰਹੇ ਨੇ। ਸਾਹਮਣੇ ਸਰਸਾ ਨਦੀ ਦੇ ਵਿੱਚ ਬਰਸਾਤਾਂ ਕਰਕੇ ਹੜ੍ਹ ਆਇਆ ਹੈ, ਅੱਗੋਂ ਵੀ ਘੇਰਾ ਹੈ। ਤੇ ਉੱਤੋਂ ਆਂਹਦੇ ਮੀਂਹ ਪੈਂਦਾ ਸੀ ਤੇ ਪੋਹ ਦੇ ਮਹੀਨੇ ਦਾ ਮੀਂਹ ਵੀ ਹੱਡ ਚੀਰਦਾ ਹੈ, ਤੇ ਥੱਲੋਂ ਪੋਹ ਦੇ ਮਹੀਨੇ ਦੀ ਸੀਤ ਚੜ੍ਹਦੀ ਸੀ। ਦੁਸ਼ਮਣ ਕਰੀਬ ਆ ਗਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ, ਮੈਂ ਤੁਹਾਨੂੰ ਆਖਿਆ ਸੀ ਵੀ ਇਹ ਪੈਮਾ ਸ਼ਿਕਨ ਲੋਕ ਨੇ, ਇਹਨਾਂ ਦਾ ਭਰੋਸਾ ਨਹੀਂ ਕਰਨਾ। ਪਰ ਸਿੰਘਾਂ ਨੇ ਜਿੱਦ ਕੀਤੀ, ਆ ਵੇਖੋ, ਪਿੱਠ ਤੇ ਹਮਲਾ ਕਰਨ ਲਈ ਆ ਗਏ ਨੇ। ਸੌਗੰਧ ਸ਼ਿਕਨ ਰਾ ਨਬੁਵਦ ਰਾਹੇ ਅਮਾਨ ਫੁਰਮਾਨ ਖੁਦਾ ਅਸਤ ਬਰ ਊਲਾਨ। ਬੰਤਾ ਸਿੰਘ ਗੁਫਤ ਬੇਅਹਿਦ ਨਾ ਬਖਸ਼ੀਦਾ ਹੈ ਅਸਤ ਨਿਸ਼ਾਨ। ਰੱਬ ਸਭ ਨੂੰ ਬਖਸ਼ ਦਿੰਦਾ ਹੈ, ਪਰ ਪੈਮਾ ਸ਼ਿਕਨ ਬੰਦੇ ਨੂੰ ਨਹੀਂ ਬਖਸ਼ਦਾ, ਝੂਠੀ ਸਹੁੰ ਖਾਣ ਵਾਲੇ ਨੂੰ, ਅਕ੍ਰਿਤਘਣ ਬੰਦੇ ਨੂੰ ਬਖਸ਼ਿਆ ਨਹੀਂ ਜਾਂਦਾ। ਵਾਅਦਾ ਤੋੜਨ ਵਾਲੇ ਬੰਦੇ ਨੂੰ ਖੁਦਾ ਦੇ ਦਰ ਤੋਂ ਬਖਸ਼ਿਸ਼ ਹਾਸਲ ਨਹੀਂ ਹੁੰਦੀ, ਨਰਕਾਂ ਦੀ ਮਾਰ ਪੈਂਦੀ ਹੈ। ਤੋ ਜ਼ੁਬਾਨ ਓਨੀ ਕੁ ਕਰਿਆ ਕਰੋ ਜਿੰਨੀ ਪੁਗਾ ਸਕੋ, ਨਹੀਂ ਪੁਗਾਈ ਜਾਂਦੀ ਤੇ।